ਤੇ ਕੱਲ ਰਾਤ ਤੋਂ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜੀ, ਜਿਹਦੇ ਵਿੱਚ ਬੋਲਣ ਵਾਲਾ ਪ੍ਰੀਤ ਸਿੰਘ ਸੈਣੀ ਜੀ ਦੇ ਸਹੁਰਾ ਸਾਹਿਬ ਤੇ ਇਲਜ਼ਾਮ ਲਾ ਰਿਹਾ ਕਿ ਉਹਨਾਂ ਨੇ ਜ਼ਹਿਰ ਦੇ ਕੇ ਪ੍ਰੀਤ ਸਿੰਘ ਸੈਣੀ ਦਾ ਕਤਲ ਕੀਤਾ ਜੀ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ ਆਪ ਜੀ?
ਦੇਖੋ ਜੀ, ਕੁਰਸੀ ਤੇ ਬਹਿ ਕੇ ਇਲਜ਼ਾਮ ਲਾਉਣਾ ਕੋਈ ਔਖਾ ਕੰਮ ਨਹੀਂ ਹੈ।
ਹਾਂਜੀ। ਹੂੰ ਹੂੰ।
ਉਹ ਵੀ ਵਿਦੇਸ਼ 'ਚ ਬਹਿ ਕੇ, ਵਿਦੇਸ਼ 'ਚ ਬਹਿ ਕੇ ਕੁਰਸੀ ਤੇ ਬਹਿ ਕੇ ਇਲਜ਼ਾਮ ਲਾਉਣਾ ਕੋਈ ਔਖਾ ਨਹੀਂ ਹੈ। ਮੇਰਾ ਸਿੱਧਾ ਜਿਹਾ ਸਪਸ਼ਟ ਹੁੰਦਾ ਆ ਪੰਜਾਬੀ 'ਚ ਵੀ ਚਬਾਰੇ ਦੇ ਉੱਤੇ ਬਹਿ ਕੇ ਇੱਟਾਂ ਮਾਰਨੀਆਂ ਬਹੁਤ ਸੌਖੀਆਂ ਹੁੰਦੀਆਂ, ਕਿਉਂਕਿ ਚਬਾਰੇ ਦੇ ਥੱਲੇ ਵਾਲੇ ਕੋਲ ਚਬਾਰੇ ਤੇ ਇੱਟ ਜਾਂਦੀ ਨਹੀਂ।
ਬਿਲਕੁਲ ਹਾਂਜੀ। ਜਾਂਦੀ ਨਹੀਂ।
ਜਿਹੜੇ ਵਿਦੇਸ਼ਾਂ 'ਚ ਬੈਠੇ ਉਹ ਚਬਾਰੇ ਵਾਲੀ ਗੱਲ ਹੈਗੀ ਆ, ਚਬਾਰੇ ਤੇ ਬਹਿ ਕੇ ਇੱਟਾਂ ਨਾ ਮਾਰਨ।
ਬਿਲਕੁਲ ਜੀ।
ਜੇ ਕਿਸੇ ਦੇ ਕੋਲ ਕੋਈ ਸਬੂਤ ਆ,
ਹਾਂਜੀ,
ਸਹੁਰਾ ਸਾਡਾ ਮਿੱਤਰ ਨਹੀਂ ਲੱਗਦਾ।
ਹਾਂ ਬਿਲਕੁਲ ਹਾਂਜੀ।
ਅਸੀਂ ਈਵਨ ਕਿ ਸਹੁਰਾ ਕੀ ਅਸੀਂ ਦੋ ਬੋਲਣ ਵਾਲੇ, ਜੇ ਸਾਡੇ ਤੇ ਵੀ ਕਿਸੇ ਨੂੰ ਕੋਈ ਇਦਾਂ ਦੀ ਗੱਲ ਹੈਗੀ ਆ, ਕਿਉਂਕਿ ਪ੍ਰੀਤ ਸਿੰਘ ਸੈਣੀ ਦੀ ਜਿਹੜੀ ਮੌਤ ਹੈਗੀ ਆ ਉਹ ਇੱਕ ਬਹੁਤ ਹੀ ਝਝੋੜ ਕੇ ਰੱਖ ਗਈ ਆ ਸਾਰਿਆਂ ਨੂੰ।
ਬਿਲਕੁਲ ਹਾਂਜੀ, ਬਿਲਕੁਲ
ਹਾਂਜੀ, ਉਹਨੇ ਬਹੁਤ ਝਝੋੜਿਆ ਆ।
ਬਿਲਕੁਲ ਹਾਂਜੀ।
ਹਰ ਇੱਕ ਹਿਰਦਾ ਵਲੂੰਧਰਿਆ ਪਿਆ ਆ। ਪਰ ਇਸ ਸਮੇਂ ਦੇ ਉੱਤੇ ਬਿਨਾਂ ਸਬੂਤਾਂ ਤੋਂ ਬਿਨਾਂ ਸਿਰ ਪੈਰ ਗੱਲਾਂ ਕਰਨੀਆਂ ਉਹ ਕੋਈ ਮਰਦਾਂ ਵਾਲੇ ਕੰਮ ਨਹੀਂ ਹੁੰਦੇ, ਇਨਸਾਨੀਅਤ ਤੋਂ ਗਿਰੀ ਹੋਈ ਗੱਲ ਹੈਗੀ ਇਹ।
ਬਿਲਕੁਲ।
ਹੁਣ ਮੰਨ ਲਓ, ਸਪੋਜ਼ ਕਰੋ ਜਿਹੜੇ ਵੀ ਵੀਰ ਉੱਥੇ ਬੈਠੇ ਇਹ ਗੱਲ ਕਰਦੇ ਆ, ਜੇ ਉਹਨਾਂ ਕੋਲ ਸਬੂਤ ਹੀ ਆ ਗਿਆ ਤੇ ਫਿਰ ਉਹ ਪਰਿਵਾਰ ਨਾਲ ਜਨਤਕ ਕਰ ਦੇਣ ਜਾਂ ਜਥੇਬੰਦੀਆਂ ਨਾਲ ਜਨਤਕ ਕਰ ਦੇਣ ਤੇ ਆਪਾਂ ਕਾਰਵਾਈ ਕਰਾਈਏ ਉਹਨਾਂ ਤੇ।
ਹਾਂਜੀ, ਕਾਰਵਾਈ ਬਿਲਕੁਲ ਕਾਰਵਾਈ ਕਰ ਸਕੀਏ ਹਾਂਜੀ।
ਤੇ ਜੇ ਉਹਨਾਂ ਦਾ ਕੱਲਾ ਇਹੀ ਆ ਮੈਂ TRP ਲੈਣੀ ਆ, ਤੇ ਮੈਂ ਹੋਰ ਕੋਈ ਕੰਮ ਨਹੀਂ ਕਰਨਾ, ਫੇਰ ਤਾਂ ਮਾੜੀ ਗੱਲ ਆ।
ਹਾਂ ਬਿਲਕੁਲ ਹਾਂਜੀ, ਹਾਂ,
ਮੈਂ ਵੀ ਉਹਨੂੰ ਸੁਣਿਆ ਆ, ਉਹ ਕਹਿ ਰਿਹਾ ਕਿ ਜੀ ਇਹਨਾਂ ਨੇ ਉੱਥੇ ਸੰਸਕਾਰ ਤੇ ਜਾਣ ਤੋਂ ਲੋਕਾਂ ਨੂੰ ਰੋਕਿਆ।
ਹਾਂ।
ਹੁਣ ਸਵਾਲ ਖੜਾ ਹੁੰਦਾ ਵਾ ਕਿ ਕੋਈ ਜਿਹੜਾ ਚਲੋ ਮੌਤ ਵਾਲੇ ਸਬੂਤ ਬਾਅਦ ਚ ਦੇ ਦੇਣ ਨਾ, ਉਹ ਜਿਹੜੀ ਜ਼ਹਿਰ ਦਿੱਤੀ ਆ ਪਹਿਲਾਂ ਇਹੀ ਸਬੂਤ ਦੇ ਦੇਣ।
ਜਿਹੜੀ ਬੋਲ ਪੋਸਟਾਂ ਪਾਈਆਂ ਨੇ, ਪੋਸਟਾਂ ਵੀ ਕੋਈ ਪੋਸਟ ਦਿਖਾ ਤਾਂ ਦਵੇ ਕੋਈ ਇੱਕ ਅੱਧੀ।
ਮੇਰੀ ਬੇਨਤੀ ਸੁਣਿਓ ਵੀ ਉਹ ਇੱਕ ਪੋਸਟ ਉਹਦੇ ਸਹੁਰੇ ਵੱਲੋਂ ਜਾਂ ਪਾਈ ਦਿਖਾਉਣ ਭਈ ਆ ਉਹਦੇ ਉੱਥੇ ਵੀ ਸੰਸਕਾਰ ਤੇ ਆਮ ਸੰਗਤ ਨਾ ਪਹੁੰਚੇ ਜਾਂ ਪਰਿਵਾਰ ਹੀ ਇਕੱਲਾ ਕਰੇਗਾ, ਇਦਾਂ ਦੀ ਪੋਸਟ ਉਹਦੇ ਸਹੁਰੇ ਵੱਲੋਂ।
ਹਾਂ ਬਿਲਕੁਲ।
ਜਾਂ ਉਹਨਾਂ ਦੀ ਕੋਈ ਫੋਨ ਕਾਲ ਦੀ ਰਿਕਾਰਡਿੰਗ, ਅੱਜ ਕੱਲ ਬਹੁਤ ਕੁਛ ਇਦਾਂ ਦਾ ਹੋ ਰਿਹਾ ਵੀ ਕਿਸੇ ਬੰਦੇ ਨੂੰ ਉਹਨਾਂ ਨੇ ਕਿਹਾ ਹੋਇਆ, ਫੇਰ ਤਾਂ ਆਪਾਂ ਮੰਨੀਏ। ਪਹਿਲੀ ਗੱਲ।
ਹਾਂਜੀ।
ਹੁਣ ਅਗਲੀ ਗੱਲ ਆਈ ਵੀ ਜ਼ਹਿਰ ਦੇ ਕੇ ਮਾਰਤਾ।
ਹਾਂਜੀ।
ਉਹਨਾਂ ਦੀ ਗੱਲ ਨੂੰ ਆਪਾਂ ਵੱਡਾ ਕਰਦੇ ਹਾਂ।
ਹਾਂਜੀ।
ਇਦਾਂ ਹੀ ਹੋ ਗਈ ਹੋਣੀ ਜਿੱਦਾਂ ਉਹ ਕਹਿੰਦੇ ਆ।
ਹਾਂਜੀ।
ਪਰ ਉਸ ਗੱਲ ਦਾ ਸਬੂਤ ਵੀ ਲਿਆਉਣ ਕੋਈ।
ਬਿਲਕੁਲ ਗੱਲ ਤਾਂ ਇਹ ਹੈ
ਜਿਹੜੀ ਪ੍ਰਸ਼ਾਸਨਿਕ ਕਾਰਵਾਈ ਹੋਣੀ ਆ, ਜਿਹੜੀ ਪਰਚਾ ਦਰਜ ਹੋਣਾ ਆ, ਉਹ ਸਬੂਤਾਂ ਨਾਲ ਹੋਣਾ ਆ, ਨਾ ਕਿ ਗੱਲਾਂ ਨਾਲ ਹੋਣਾ।
ਬਿਲਕੁਲ, ਕੱਲੀ ਵੀਡੀਓ ਪਾਉਣ ਨਾਲ ਨਹੀਂ ਪਰਚਾ ਦਰਜ ਹੋਣਾ ਜੀ।
ਹਾਂ, ਕੱਲੀ ਵੀਡੀਓ ਪਾਉਣ ਨਾਲ ਪਰਚਾ ਦਰਜ ਨਹੀਂ ਹੋਣਾ, ਜੇ ਉਹਨਾਂ ਕੋਲ ਸਬੂਤ ਹੈਗਾ ਜਨਤਕ ਕਰਨ। ਅਗਲੀ ਗੱਲ, ਉੱਥੇ ਦੋ ਗੱਲਾਂ ਹੋ ਰਹੀਆਂ ਨਾ, ਉਹ ਕਹਿੰਦੇ ਕਿ ਸ਼੍ਰੋਮਣੀ ਕਮੇਟੀ ਨੇ ਪੈਸੇ ਦਿੱਤੇ, ਪੈਸੇ ਦੇ ਕੇ ਤੇ ਜ਼ਹਿਰ ਦਵਾਤੀ। ਫਿਰ ਜੇ ਉਹਨਾਂ ਕੋਲ ਇੰਨਾ ਪਤਾ, ਫਿਰ ਉਹਨਾਂ ਨੂੰ ਇੰਨਾ ਵੀ ਪਤਾ ਹੋਊਗਾ ਵੀ ਪੈਸੇ ਦਿੱਤੇ ਕਿੰਨੇ ਆ, ਫਿਰ ਸਾਰੀ ਗੱਲ ਜਨਤਕ ਕਰਨੀ ਪਊਗੀ, ਜਾਂ ਉਦਾਂ ਹੀ ਪ੍ਰੀਤ ਸਿੰਘ ਸੈਣੀ ਨਾਲ ਓਦਾਂ ਤਾਂ ਪਿਆਰ ਹੁੰਦਾ, ਪਰੰਤੂ ਉਹਨਾਂ ਦੇ ਸਿਵੇ ਦੀ ਮਿੱਟੀ, ਉਹਨਾਂ ਨੂੰ ਅੰਤ ਵਿੱਚ ਉਹਨਾਂ ਦੀ ਜਿਹੜੀ ਮਿੱਟੀ ਨੂੰ ਰੋਲਣਾ, ਉਹ ਬਹੁਤ ਮੰਦਭਾਗੀਆਂ ਗੱਲਾਂ ਵਾ।
ਦਿੱਤੇ ਕਿੰਨੇ। ਬਿਲਕੁਲ ਹਾਂਜੀ। ਹਾਂ,
ਕਿਉਂਕਿ ਹਜੇ ਤੱਕ ਅਸੀਂ ਤਾਂ ਪਹਿਲੇ ਦਿਨ ਤੋਂ, ਤੁਸੀਂ ਵੀ ਉੱਥੇ ਆਉਂਦੇ ਰਹੇ ਹੋ।
ਹਾਂਜੀ ਹਾਂਜੀ।
ਅਸੀਂ ਤਾਂ ਪਹਿਲੇ ਦਿਨ ਤੋਂ ਲੱਗੇ ਹੋਏ ਆ।
ਹਾਂ ਬਿਲਕੁਲ, ਹਾਂਜੀ, ਆਪਾਂ ਸਾਰਾ ਦੇਖ ਰਹੇ ਹਾਂ ਜੀ।
ਇਹ ਪੀੜਾ ਨੂੰ ਹੰਢਾ ਰਹੇ ਹੋਏ ਆ।
ਬਿਲਕੁਲ ਜੀ।
ਤੇ ਸਾਡੇ ਕੋਲ ਤੇ ਹਜੇ ਤੱਕ ਕੋਈ ਮੈਡੀਕਲ ਰਿਪੋਰਟ ਵਿੱਚ ਆਇਆ ਹੀ ਨਹੀਂ ਹੈਗਾ ਵੀ ਹਜੇ ਤੱਕ ਕੀ ਆ। ਉਹ ਹਜੇ 12-15 ਦਿਨ ਦਾ ਟਾਈਮ ਦੱਸ ਰਹੇ ਨੇ ਡਾਕਟਰ।
ਬਿਲਕੁਲ ਬਿਲਕੁਲ, ਹਾਂਜੀ।
ਜਿੰਨਾ ਚਿਰ ਮੈਡੀਕਲ 'ਚ ਨਹੀਂ ਕਲੀਅਰ ਹੁੰਦਾ ਕਿ ਮੌਤ ਦਾ ਕਾਰਨ ਕੀ ਆ, ਤੇ ਓਨਾ ਚਿਰ ਹਵਾਈ ਕਿਲੇ ਉਸਾਰਨੇ ਇਹ ਬਿਲਕੁਲ ਬੇਬੁਨਿਆਦ ਆ।
ਬਿਲਕੁਲ ਜੀ, ਇੱਕ ਤਾਂ ਦੇਖੋ ਘਰ ਦਾ ਜੀਅ ਚਲਾ ਗਿਆ ਉਹਨਾਂ ਦਾ, ਜਵਾਨ ਪੁੱਤ ਚਲਾ ਗਿਆ, ਉੱਤੋਂ ਇਹੋ ਜਿਹੀਆਂ ਗੱਲਾਂ ਕਰਕੇ ਉਹਨਾਂ ਦੇ ਹਿਰਦਿਆਂ ਨੂੰ ਹੋਰ ਸੱਟ ਮਾਰੀ ਜਾ ਰਹੀ ਹੈ ਜੀ।
ਬਿਲਕੁਲ ਜੀ ਬਿਲਕੁਲ। ਵੇਖੋ, ਜੇ ਹੁਣ ਉਹਨਾਂ ਲੋਕਾਂ ਨੂੰ ਇਹ ਹੀ ਨਹੀਂ ਪਤਾ ਹੈਗਾ ਕਿ ਉਹਨਾਂ ਦੇ ਘਰ ਦੀ ਸਿਚੁਏਸ਼ਨ ਕੀ ਆ। ਹੁਣ ਜਿਹੜੇ ਬੰਦੇ ਦੀ ਜਿਹੜੇ ਸਹੁਰੇ ਦੀ ਗੱਲ ਕਰ ਰਿਹਾ, ਉਹਦੀ ਧੀ ਹੈਂਡੀਕੈਪਟ ਹੋਈ ਬੈਠੀ ਆ।
ਬਿਲਕੁਲ ਹਾਂਜੀ ਹਾਂ ਬਿਲਕੁਲ ਬਿਲਕੁਲ, ਹਾਂਜੀ
ਹਾਂਜੀ। ਇੱਕ ਤਰ੍ਹਾਂ ਨਾਲ ਹਜੇ ਉਹ ਵੀਲ ਚੇਅਰ ਤੇ ਉਹਨੂੰ ਧੱਕੀ ਫਿਰਦੇ ਆ।
ਵੀਲ ਚੇਅਰ ਤੇ, ਹਾਂਜੀ ਹਾਂ ਬਿਲਕੁਲ ਜੀ।
ਇੱਕ ਬਿਪਤਾ ਤਾਂ ਉਹਨਾਂ ਦੇ ਉੱਤੇ ਪਹਿਲਾਂ ਹੀ ਹੈਗੀ ਆ, ਤੇ ਦੂਜੀ ਬਿਪਤਾ ਉਹਨਾਂ ਦੇ ਉੱਤੇ ਆਪਾਂ ਇਹ ਪਾ ਰਹੇ ਹਾਂ ਕਿ ਉਹਨਾਂ ਨੇ ਜ਼ਹਿਰ ਦਿੱਤਾ।
ਹਾਂ ਬਿਲਕੁਲ ਬਿਲਕੁਲ, ਹਾਂਜੀ।
ਹਨਾ, ਇਹ ਇਹਨਾਂ ਚੀਜ਼ਾਂ ਦਾ, ਇਹ ਚੀਜ਼ਾਂ ਜਿਹੜੀਆਂ ਇਨਸਾਨੀਅਤ ਤੋਂ ਗਿਰੀਆਂ ਹੋਈਆਂ ਗੱਲਾਂ ਹੈਗੀਆਂ, ਇਹ ਸਾਨੂੰ ਗੱਲਾਂ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਵਾ ਕਿ ਜੇ ਅੱਜ ਉੱਥੇ ਹੋਇਆ ਵਾ ਤੇ ਕੱਲ ਸਾਡੇ ਵੀ ਇਹ ਹੋਣਾ ਆ।
ਹਾਂਜੀ ਬਿਲਕੁਲ, ਹਾਂਜੀ ਹਾਂ ਬਿਲਕੁਲ।
ਹਾਂ, ਭਾਵੇਂ ਕੋਈ ਦੁਸ਼ਮਣ ਵੀ ਹੋਵੇ, ਉਹਦੀ ਜਿਹੜੀ ਮੌਤ ਦੀ ਗੱਲ ਕਰਨੀ ਜਾਂ ਉਹਦੇ ਮੌਤ ਦੇ ਖੁਲਾਸੇ ਕਰਨੇ, ਉਹ ਬਿਨਾਂ ਸਿਰ ਪੈਰਾਂ ਤੋਂ ਕਰਨੇ।
ਹਾਂ
ਮੈਂ ਤਾਂ ਹੋਰ ਸੋਚਦਾ ਗੁਰਮੁਖ ਪਿਆਰਿਓ ਵੀ ਕਈ ਵਾਰ ਏਦਾਂ ਹੁੰਦਾ ਵਾ ਕਿ ਇਹੋ ਜਿਹੀ ਗੱਲ ਕਰ ਦਿਓ ਕਿ ਪਰਿਵਾਰ ਪਰਿਵਾਰ ਹੀ ਆਪਸ ਵਿੱਚ ਉਲਝ ਜਾਣ ਤੇ ਜਿਹੜੇ ਅਸਲੀ ਦੋਸ਼ੀ ਉਹਨਾਂ ਨੂੰ ਬਚਾ ਲਈਏ।
ਹਾਂਜੀ ਹਾਂਜੀ ਬਸ ਬਿਲਕੁਲ ਬਿਲਕੁਲ, ਉਹਨਾਂ ਨੂੰ ਬਚਾ ਲਈਏ, ਬਿਲਕੁਲ ਜੀ, ਇਹੀ ਮਨਸ਼ਾ ਹੋ ਸਕਦੀ ਹੈ ਫਿਰ ਇਹੋ ਜਿਹੇ ਬੰਦੇ ਦੀ।
ਕਈ ਕਈ ਤਰ੍ਹਾਂ ਦੇ ਇਹਨਾਂ ਲੋਕਾਂ ਦੇ ਹੁੰਦੇ ਆ ਇਹ ਮਨਸ਼ੇ। ਸੋ ਮੇਰੀ ਤਾਂ ਸਾਰੀ ਸੰਗਤ ਨੂੰ, ਸਾਰੇ ਉਹਦੇ ਪ੍ਰੀਤ ਦੇ ਚਾਹਣ ਵਾਲਿਆਂ ਨੂੰ, ਸਮੇਤ ਪਰਿਵਾਰ ਤੇ ਸਮੇਤ ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਬੇਨਤੀ ਆ ਵੀ ਸਾਨੂੰ ਸੰਯਮ 'ਚ ਰਹਿ ਕੇ ਜਿਹੜੀ ਮੈਡੀਕਲ ਰਿਪੋਰਟ ਹੈਗੀ ਉਹਦੀ ਵੇਟ ਕਰਨੀ ਚਾਹੀਦੀ, ਉਹਦਾ ਇੰਤਜ਼ਾਰ ਕਰਨਾ ਚਾਹੀਦਾ।
ਬਿਲਕੁਲ ਹਾਂਜੀ
ਔਰ ਸਣੇ ਮੀਡੀਆ ਭਾਈਚਾਰਾ ਜਿੰਨੇ ਜੇ ਕਿਸੇ ਨੇ TRP ਵਧਾਉਣ ਵਾਸਤੇ ਚਟਕਾਰੇ ਲਾ ਲਾ ਕੇ ਖਬਰਾਂ ਲਾਉਣੀਆਂ ਤੇ ਕੋਈ ਨਹੀਂ ਕਰਤੇ ਤੇ ਦਰਗਾਹ 'ਚ ਅਸੀਂ ਬਖਸ਼ੇ ਨਹੀਂ ਜਾਣਾ, ਇੱਕ ਦਿਨ ਅਸੀਂ ਵੀ ਜਾਣਾ ਆ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ, ਉਹ ਤਾਂ ਹੈ ਹੀ।
ਪਰ ਸਾਰਿਆਂ ਨੂੰ ਸਾਨੂੰ ਸੰਯਮ 'ਚ ਰਹਿ ਕੇ ਮੈਡੀਕਲ ਰਿਪੋਰਟ ਦਾ ਇੰਤਜ਼ਾਰ ਕਰਨਾ ਚਾਹੀਦਾ। ਜਦੋਂ ਮੈਡੀਕਲ ਰਿਪੋਰਟ ਆ ਜਾਊਗੀ ਫੇਰ ਅਗਲੀ ਗੱਲ, ਫੇਰ ਕੋਈ ਹੋਵੇ, ਭਾਵੇਂ ਤੁਸੀਂ ਹੋਵੋ, ਮੈਂ ਹੋਵਾਂ, ਸਹੁਰਾ ਹੋਵੇ, ਭੈਣ ਹੋਵੇ, ਭਰਾ ਹੋਵੇ, ਜਿਹੜਾ ਵੀ ਹੋਵੇ, ਉਹਦਾ ਸੱਜਣ ਹੋਵੇ, ਕੋਈ ਦੋਸਤ ਮਿੱਤਰ ਹੋਵੇ, ਜਿਹੜਾ ਵੀ ਹੋਵੇ, ਉੱਤੇ ਬਣਦੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਜੀ।
ਹਾਂਜੀ ਬਿਲਕੁਲ, ਹਾਂਜੀ ਹਾਂ ਬਿਲਕੁਲ ਜੀ, ਜਿਹੜਾ ਵੀ ਕੋਈ ਨਿਕਲਦਾ ਫਿਰ ਹੋਣੀ ਚਾਹੀਦੀ ਹੈ ਜੀ। ਤੇ ਭਾਈ ਸਾਹਿਬ ਜੀ, ਜਿਹੜੇ ਇਹੋ ਜਿਹੇ ਚੈਨਲ ਇਹੋ ਜਿਹੀਆਂ ਖਬਰਾਂ ਪਾ ਰਹੇ ਨੇ, ਉਹਨਾਂ ਤੇ ਵੀ ਕੋਈ ਕਾਰਵਾਈ ਆਪਾਂ ਨੂੰ ਕਰਵਾਉਣੀ ਚਾਹੀਦੀ ਹੈ ਕਿਸੇ ਤਰੀਕੇ ਦੀ?
ਬਿਲਕੁਲ ਜੀ, ਹਜੇ ਉਹਦਾ ਆਪਾਂ ਸਾਰਿਆਂ ਨਾਲ ਹੁਣ ਗੁਰਮਤਾ ਕਰਦੇ ਹਾਂ।
ਹਾਂਜੀ
ਹਜੇ ਆਪਣੇ ਕੋਲ ਆਈ ਆ ਗੱਲ, ਫਿਰ ਆਪਾਂ ਇਹ ਜੇ ਇਹ ਚੈਨਲ ਇੱਥੇ ਕੀ ਇਹਦਾ ਕ੍ਰਾਈਟੀਰੀਆ, ਕੀ ਇਹਦੀ ਸਟ੍ਰੈਟਜੀ ਹੈਗੀ ਆ, ਕਿਹੜੇ ਕਿਹੜੇ ਤਰੀਕੇ ਨਾਲ ਹੈਗਾ, ਉਹਦੇ ਤੇ ਫਿਰ ਆਪਾਂ ਗੱਲ ਕਰਦੇ ਹਾਂ, ਸਾਰੀ ਕਰਾਂਗੇ।
ਹਾਂਜੀ ਹਾਂ ਠੀਕ ਠੀਕ ਹੈ ਜੀ।
ਵੀ ਜਿਹੜਾ ਵੀ ਕੋਈ ਬੇਤੁਕੀਆਂ ਗੱਲਾਂ ਕਰੇਗਾ। ਸਾਡਾ ਉਹ ਛੋਟਾ ਵੀਰ ਚਲੇ ਗਿਆ, ਉਹ ਗੱਲ ਠੀਕ ਨਹੀਂ ਠੀਕ ਹੋਈ, ਉਹਦਾ ਸਾਨੂੰ ਸਦਮਾ ਆ। ਤੇ ਜਿਹੜਾ ਸਾਡੇ ਦੁੱਖ ਵਿੱਚ ਹੋਰ ਵਾਧਾ ਕਰ ਰਿਹਾ, ਉਹ ਬਖਸ਼ਿਆ ਨਹੀਂ ਜਾਊਗਾ।
ਬਿਲਕੁਲ ਜੀ, ਮੈਂ ਆਪ ਜਦੋਂ ਸਵੇਰੇ ਸੁਣੀ ਹੈ ਤਾਂ ਇੱਕਦਮ ਹੈਰਾਨ ਹੋ ਗਿਆ ਵੀ ਦੱਸ ਵੀ ਇੱਕ ਤਾਂ ਇੰਨਾ ਵੱਡਾ ਕਾਂਡ ਹੋ ਗਿਆ ਸਾਡੇ ਵੀਰ ਨਾਲ, ਉੱਤੋਂ ਹੁਣ ਪਰਿਵਾਰਾਂ ਨੂੰ ਹੀ ਲੜਾਈ ਕਰਾਉਣ ਦਾ ਇਹਨਾਂ ਦਾ ਜਿਹੜਾ ਕਾਰਜ ਨੇ ਕਰਨ ਜਾ ਰਹੇ ਨੇ, ਚੈਨਲ ਵਾਲੇ ਕਰੀ ਜਾ ਰਹੇ ਨੇ।
ਦੇਖੋ ਜੀ, ਇਹ ਲੋਕ ਜਿਹੜੇ ਆ, ਇਹ ਲੋਕ ਜਿਹੜੇ ਵੀ ਲੋਕ ਕਰਦੇ ਆ ਨਾ, ਉਹ ਉਹਨਾਂ ਦੇ ਅੰਦਰ ਮਨੁੱਖਤਾ ਨਹੀਂ ਹੈਗੀ।
ਹਾਂਜੀ, ਬਿਲਕੁਲ ਬਿਲਕੁਲ ਨਹੀਂ ਹੈਗੀ।
ਉਹਨਾਂ ਨੂੰ ਆਪਣਾ ਸੌਦਾ ਵੇਚਣ ਤੱਕ ਮਤਲਬ ਹੁੰਦਾ ਕਿ ਸਾਡਾ ਸੌਦਾ ਵਿਕਣਾ ਚਾਹੀਦਾ ਸਾਡੀ, ਕਿਉਂਕਿ ਜਿਹਨੂੰ ਲੋਕ ਇੱਕਦਮ ਇੰਟਰੈਕਟ ਹੋ ਕੇ ਦੇਖਣ,
ਬਸ, ਬਿਲਕੁਲ ਹਾਂ, ਬਸ ਉਹ ਚੀਜ਼ ਇਹਨਾਂ ਨੇ ਅੱਗੇ ਰੱਖਣੀ ਹੈ।
ਉਹੋ ਜਿਹਾ ਸਨਸਨੀ ਖੇਜ ਖੁਲਾਸੇ ਕਰਤੇ, ਸਨਸਨੀ ਖੇਜ ਖੁਲਾਸੇ। ਉਹ ਇੱਕ ਬੰਦਾ ਤੇ ਹਜੇ ਪਰਿਵਾਰ ਰੁੜਿਆ ਜਾ ਰਿਹਾ, ਅਗਲੇ ਸਿਵਿਆਂ ਦੇ ਵਿੱਚ ਬੈਠੇ ਆ, ਸ਼ਮਸ਼ਾਨ ਭੂਮੀ 'ਚ ਬੈਠੇ ਆ, ਉਹ ਸੰਸਕਾਰ ਕਰ ਰਹੇ ਆ।
ਬਿਲਕੁਲ।
ਤੁਸੀਂ ਗੱਲਾਂ ਕਰੀ ਜਾਂਦੇ ਹੋ। ਜਿਹੜੀ ਅਥਾਰਟੀ ਹੈਗੀ ਆ, ਮੈਡੀਕਲ ਲਾਈਨ ਹੈਗੀ ਆ, ਉਹ ਹਜੇ 10 ਤੋਂ 12 15 ਦਿਨ ਦਾ ਟਾਈਮ ਮੰਗ ਰਹੇ ਆ। ਤੇ ਤੁਸੀਂ ਘਰੇ ਬੈਠੇ ਕੁਰਸੀ ਤੇ ਬਹਿ ਕੇ ਬੈਠੇ ਏਸੀ ਵਾਲੇ ਕਮਰੇ 'ਚ ਬਹਿ ਕੇ ਹੀ ਬੈਠੇ ਹੀ ਕਹੀ ਜਾਂਦੇ ਆ ਕਿ ਆਹ ਹੋ ਗਿਆ।
ਬਿਲਕੁਲ, ਪਰ ਦੇਖੋ ਪਰਿਵਾਰ ਨਾਲ ਕੋਈ ਗੱਲਬਾਤ ਨਹੀਂ, ਕੋਈ ਇਹਨਾਂ ਨੇ ਦੁੱਖ ਨਹੀਂ ਸਾਂਝਾ ਕੀਤਾ ਤੇ ਕੋਈ ਇਹਨਾਂ ਨੇ ਗੱਲਬਾਤ ਹਾਲ ਚਾਲ ਨਹੀਂ ਕਿਸੇ ਦਾ ਪੁੱਛਿਆ ਵੀ ਕੀ ਮਨ ਤੇ ਬੀਤ ਰਹੀ ਹੈ, ਕੀ ਨਹੀਂ ਬੀਤ ਰਹੀ ਹੈ ਨਾ, ਤੇ ਉਦਾਂ ਹੀ ਬਹਿ ਕੇ ਵੀਡੀਓ ਬਣਾਈ ਜਾ ਰਹੇ ਨੇ ਤੇ ਆਪਣੇ ਆਪ ਨੂੰ ਬੜੇ ਹਮਾਇਤੀ ਦੱਸ ਰਹੇ ਨੇ ਪ੍ਰੀਤ ਸੈਣੀ ਦਾ।
ਨਹੀਂ ਨਹੀਂ, ਇਹ ਬਹੁਤ ਮਾੜੀਆਂ ਗੱਲਾਂ ਹੈਗੀਆਂ, ਇਹ ਇਹਨਾਂ ਨੂੰ ਬਾਜ ਆਉਣਾ ਚਾਹੀਦਾ ਵਾ। ਇਹਨਾਂ ਨੇ ਫਿਰ ਆਖਰਕਾਰ ਕਿਤੇ ਨਾ ਕਿਤੇ ਸਾਡੀ ਜਿਹੜੀ ਇਨਸਾਨੀਅਤ ਆ ਉਹਨੂੰ ਵੀ ਇਹਨਾਂ ਨੇ ਸ਼ਰਮਸਾਰ ਕੀਤਾ ਆ ਇਹਨਾਂ ਗੱਲਾਂ ਨੇ।
ਬਿਲਕੁਲ ਜੀ। ਚਲੋ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ ਆਪ ਜੀ ਦਾ, ਕਿਉਂਕਿ ਸਾਨੂੰ ਮਨ 'ਚ ਸੀਗਾ ਵੀ ਗਲਤ ਪ੍ਰਚਾਰ ਹੈ ਜਿਹੜਾ ਸੰਗਤ ਦੇ ਵਿੱਚ ਹੋ ਰਿਹਾ ਤੇ ਉਹਦੇ ਤੇ ਠੱਲ ਪਾਈ ਜਾ ਸਕੇ, ਇਸ ਕਰਕੇ ਆਪ ਜੀ ਦੇ ਵਿਚਾਰ ਲਏ ਨੇ ਜੀ ਇਸ ਵਿਸ਼ੇ ਦੇ ਉੱਤੇ। ਤੇ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ
ਤੁਹਾਡਾ ਵੀ ਧੰਨਵਾਦ। ਪਰ ਮੇਰੀ ਇੱਕ ਵਾਰ ਫੇਰ ਮੈਂ ਤੁਹਾਡੇ ਮਾਧਿਅਮ ਤੇ ਸਾਰਿਆਂ ਨੂੰ ਫੇਰ ਬੇਨਤੀ ਕਰਾਂ ਕਿ ਬਿਨਾਂ ਸਿਰ ਪੈਰ ਤੋਂ ਬੋਲਣਾ ਬੰਦ ਕਰ ਦਿਓ, ਇਹ ਚੰਗਾ ਨਹੀਂ ਹੁੰਦਾ।
ਹਾਂਜੀ।
ਇਹ ਇੱਕ ਦਿਨ ਅਸੀਂ ਵੀ ਜਾਣਾ ਆ ਸੰਸਾਰ ਤੋਂ, ਇਸ ਗੱਲ ਨੂੰ ਧਿਆਨ ਚ ਰੱਖ ਕੇ।
ਬਿਲਕੁਲ ਬਿਲਕੁਲ ਜੀ।
ਅਸਲੀ ਲੜਾਈ ਲੜਨ ਵਾਸਤੇ ਹੁਣ ਮੈਂ ਇਹਨਾਂ ਪੱਤਰਕਾਰ ਵੀਰਾਂ ਨੂੰ, ਤੁਹਾਡੇ ਵੀਰਾਂ ਨੂੰ, ਸਾਰਿਆਂ ਨੂੰ ਸਵਾਲ ਕਰਾਂ ਵੀ ਤੁਹਾਡੀ ਜਮਾਤ ਦਾ ਬੰਦਾ ਸੀ।
ਹਾਂ ਬਿਲਕੁਲ, ਹਾਂਜੀ ਹਾਂ।
ਅੱਛਾ, ਤੇ ਪੱਤਰਕਾਰ ਭਾਈਚਾਰੇ ਵਿੱਚੋਂ ਕੱਲ ਮੈਨੂੰ ਉੱਥੇ ਕੋਈ ਦਿਸਿਆ ਨਹੀਂ।
ਹਾਂਜੀ ਹਾਂ।
ਸੰਸਕਾਰ ਵੇਲੇ ਕੋਈ ਦਿਸਿਆ ਨਹੀਂ।
ਬਿਲਕੁਲ, ਹਾਂਜੀ।
ਕੁਰਸੀਆਂ ਤੇ ਬਹਿ ਕੇ ਅਸੀਂ ਐਡੀ ਐਡੀਆਂ ਵੱਡੀਆਂ ਵੀਡੀਓ ਪਾ ਰਹੇ ਹਾਂ, ਤੇ ਜੇ ਜਰਨਲਿਸਟ ਭਰਾ ਸਾਰੇ ਇਕੱਠੇ ਹੋ ਜਾਂਦੇ ਆ ਤੇ ਉਹਦੀ ਰਿਪੋਰਟ ਜਿਹੜੀ 12-15 ਦਿਨ ਵਾਲੀ ਗੱਲ ਕੀ ਆ, ਉਹ ਹਫ਼ਤੇ 'ਚ ਵੀ ਆ ਜਾਏਗੀ।
ਬਿਲਕੁਲ ਆ ਸਕਦੀ, ਹਾਂਜੀ ਹਾਂ।
ਅਸਲੀ ਲੜਾਈ ਲੜਨ ਵਾਲੇ ਪਾਸੇ ਚੱਲੀਏ, ਪਰਿਵਾਰ ਦਾ ਸਾਥ ਦਈਏ, ਸਾਰੇ ਇਕੱਠੇ ਹੋ ਕੇ ਇੱਕ ਯੂਨਾਈਟਿਡ ਲੜਾਈ ਲੜੀਏ ਤਾਂ ਕਿ ਉਹਦੀ ਜਿਹੜੀ ਅਸਲੀ ਮੌਤ ਦੇ ਕਾਰਨ ਆ ਉਹ ਸਾਹਮਣੇ ਲਿਆਂਦੇ ਜਾ ਸਕਣ, ਠੀਕ ਆ ਜੀ, ਵਾਹਿਗੁਰੂ ਜੀ ਕਾ
ਸਾਹਮਣੇ ਲਿਆ ਜਾ ਸਕਣ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।